ਹੈਲੋ ਫਰੈਂਡਸ, ਅੱਜ ਅਸੀਂ ਤੁਹਾਡੇ ਨਾਲ ਕੌੜੀਆਂ ਗੱਲਾਂ ਪਰ ਸੱਚੀਆਂ ਗੱਲਾਂ ਸਾਂਝੀਆਂ ਕਰਨ ਜਾ ਰਹੇ ਹਾਂ। ਮਾਫ ਕਰਨਾ ਦੋਸਤੋ, ਇਹ ਗੱਲਾਂ ਕੌੜੀਆਂ ਹਨ ਪਰ ਇਹ ਸੱਚੀਆਂ ਹਨ। ਮਰਦ ਅਤੇ ਇਸਤਰੀ ਇੱਕ ਵਾਰ ਜ਼ਰੂਰ ਸੁਣਨ, ਬੱਚੇ ਦੂਰ ਰਹਿਣ। ਨੰਬਰ ਇੱਕ, ਜਿਹੜੀਆਂ ਇਸਤਰੀਆਂ ਆਪਣੀਆਂ ਗੱਲ੍ਹਾਂ ਦੀ ਬਜਾਏ ਆਪਣੇ ਬੁੱਲ੍ਹਾਂ ਤੇ ਕਿਸ ਕਰਵਾਉਣਾ ਪਸੰਦ ਕਰਦੀਆਂ ਹਨ, ਅਜਿਹੀਆਂ ਇਸਤਰੀਆਂ ਬਹੁਤ ਹੀ ਜ਼ਿਆਦਾ ਭਾਵੁਕ ਅਤੇ ਕਾਮੁਕ ਹੁੰਦੀਆਂ ਹਨ। ਨੰਬਰ ਦੋ, ਇੱਕ ਇਸਤਰੀ ਦੇ ਇੰਜਨ ਵਿੱਚ ਲੱਗੀ ਹੋਈ ਅੱਗ ਕੇਵਲ ਮਰਦ ਦੇ ਪੰਪ ਦੇ ਪਾਣੀ ਨਾਲ ਹੀ ਬੁਝਦੀ ਹੈ। ਨੰਬਰ ਤਿੰਨ, ਇਸਤਰੀ ਦੇ ਸਮੁੰਦਰ ਵਿੱਚ ਗੋਤੇ ਲਾ ਕੇ ਉਹਦੀ ਜਵਾਨੀ ਦਾ ਪਾਣੀ ਪੀਣ ਵਾਲਾ ਹੀ ਅਸਲੀ ਮਰਦ ਹੁੰਦਾ ਹੈ। ਨੰਬਰ ਚਾਰ, ਇਸਤਰੀ ਦੀਆਂ ਲੱਤਾਂ ਚਾਹੇ ਕਿੰਨੀਆਂ ਹੀ ਭਾਰੀਆਂ ਕਿਉਂ ਨਾ ਹੋਣ, ਪਰ ਇੱਕ ਮਰਦ ਆਪਣੇ ਮੋਢਿਆਂ ਉੱਤੇ ਚੁੱਕ ਹੀ ਲੈਂਦਾ ਹੈ। ਨੰਬਰ ਪੰਜ, ਇਸਤਰੀ ਦੀਆਂ ਲੱਤਾਂ ਵਿੱਚੋਂ ਨਿਕਲਿਆ ਹੋਇਆ ਲਾਵਾ ਨੌਜਵਾਨ ਮੁੰਡਿਆਂ ਲਈ ਅੰਮ੍ਰਿਤ ਵਰਗਾ ਹੁੰਦਾ ਹੈ। ਨੰਬਰ ਛੇ, ਪਟਿਆਲਾ ਪੈਗ ਅਤੇ ਪਟਿਆਲਾ ਸਲਵਾਰ ਵਿੱਚ ਬਸ ਇੰਨਾ ਹੀ ਫਰਕ ਹੈ, ਪਟਿਆਲਾ ਪੈਗ ਚੜ੍ਹਨ ਦੇ ਬਾਅਦ ਮਜ਼ਾ ਦਿੰਦਾ ਹੈ ਅਤੇ ਪਟਿਆਲਾ ਸਲਵਾਰ ਉਤਰਨ ਦੇ ਬਾਅਦ। ਨੰਬਰ ਸੱਤ, ਇੱਕ ਔਰਤ ਦੇ ਜਿਸਮ ਵਿੱਚ ਆਈ ਹੋਈ ਕਾਮ ਵਾਸਨਾ ਦੀ ਗਰਮੀ ਸਿਰਫ ਮਰਦ ਦੇ ਹਥਿਆਰ ਦੇ ਪਾਣੀ ਦੇ ਛਿੱਟਿਆਂ ਨਾਲ ਹੀ ਸ਼ਾਂਤ ਹੁੰਦੀ ਹੈ। ਨੰਬਰ ਅੱਠ, ਇੱਕ ਕੁੜੀ ਜਿਸ ਮੁੰਡੇ ਤੇ ਅੱਖਾਂ ਬੰਦ ਕਰਕੇ ਭਰੋਸਾ ਕਰਦੀ ਹੈ, ਉਹੀ ਮੁੰਡਾ ਪਹਿਲੇ ਹੀ ਜ਼ੋਰਦਾਰ ਝਟਕੇ ਨਾਲ ਉਸ ਦੀਆਂ ਅੱਖਾਂ ਖੋਲ੍ਹ ਦਿੰਦਾ ਹੈ। ਨੰਬਰ ਨੌ, ਇੱਕ ਔਰਤ ਨੂੰ ਸਭ ਤੋਂ ਜ਼ਿਆਦਾ ਸਕੂਨ ਆਪਣੇ ਮਨਪਸੰਦ ਮਰਦ ਦੇ ਘੋੜੇ ਉੱਤੇ ਬੈਠ ਕੇ ਉਛਲਣ ਵਿੱਚ ਆਉਂਦਾ ਹੈ। ਨੰਬਰ ਦਸ, ਪਿਆਰ ਵਿੱਚ ਪਈ ਹੋਈ ਇਸਤਰੀ ਆਪਣੇ ਮਨਪਸੰਦ ਮਰਦ ਨਾਲ ਆਪਣੇ ਪਤੀ ਨਾਲੋਂ ਜ਼ਿਆਦਾ ਪੋਜੀਸ਼ਨਾਂ ਵਰਤਦੀ ਹੈ। ਨੰਬਰ ਗਿਆਰਾਂ, ਗੰਨਾ ਚਾਹੇ ਕਿੰਨਾ ਵੀ ਲੰਬਾ ਤੇ ਮੋਟਾ ਹੋਵੇ, ਪਰ ਰਸ ਮਸ਼ੀਨ ਵਿੱਚ ਜਾਣ ਤੋਂ ਬਾਅਦ ਹੀ ਨਿਕਲਦਾ ਹੈ। ਨੰਬਰ ਬਾਰਾਂ, ਕਿਤਾਬ ਹੋਵੇ ਜਾਂ ਲੱਤਾਂ, ਖੋਲ੍ਹਣ ਤੋਂ ਪਹਿਲਾਂ ਉਂਗਲ ਤੇ ਥੁੱਕ ਲਾਉਣਾ ਹੀ ਪੈਂਦਾ ਹੈ। ਨੰਬਰ ਤੇਰਾਂ, ਇੱਕ ਮਰਦ ਨੂੰ ਜਿੰਨੇ ਵੱਡੇ ਤੇ ਨਰਮ ਚਾਹੀਦੇ ਹੁੰਦੇ ਹਨ, ਇੱਕ ਇਸਤਰੀ ਨੂੰ ਵੀ ਓਨਾ ਹੀ ਸਖਤ ਤੇ ਵੱਡਾ ਚਾਹੀਦਾ ਹੁੰਦਾ ਹੈ। ਨੰਬਰ ਚੌਦਾਂ, ਮਰਦ ਦੀ ਮੁਹੱਬਤ ਵਿੱਚ ਚਾਹਤ ਅਤੇ ਝਟਕਿਆਂ ਵਿੱਚ ਤਾਕਤ ਨਾ ਹੋਵੇ ਤਾਂ ਇਸਤਰੀ ਨੂੰ ਆਤਮ ਨਿਰਭਰ ਬਣਨਾ ਹੀ ਪੈਂਦਾ ਹੈ। ਨੰਬਰ ਪੰਦਰਾਂ, ਰਿਲੇਸ਼ਨਸ਼ਿਪ ਵਿੱਚ ਰਹਿਣ ਦਾ ਮਜ਼ਾ ਉਦੋਂ ਹੈ ਜਦੋਂ ਗਰਲਫਰੈਂਡ ਦਿਮਾਗ ਦੀ ਬਜਾਏ ਕੁਝ ਹੋਰ ਚੱਟੇ। ਨੰਬਰ ਸੋਲਾਂ, ਪਤੀ ਪਤਨੀ ਦੀ ਲੜਾਈ ਹੁੰਦੀ ਹੈ ਤਾਂ ਗੁੱਸੇ ਵਿੱਚ ਭਾਂਡੇ ਟੁੱਟਦੇ ਹਨ ਤੇ ਜਦੋਂ ਸੁਲਾਹ ਹੋ ਜਾਂਦੀ ਹੈ ਤਾਂ ਬੈੱਡ ਟੁੱਟਦਾ ਹੈ। ਨੰਬਰ ਸਤਾਰਾਂ, ਇਸਤਰੀ ਹੋਵੇ ਜਾਂ ਢੋਲ, ਦੋਨਾਂ ਦਾ ਰੌਲਾ ਉਦੋਂ ਹੀ ਜ਼ਿਆਦਾ ਹੁੰਦਾ ਹੈ ਜਦੋਂ ਵਜਾਉਣ ਵਾਲਾ ਖਿਡਾਰੀ ਚੰਗਾ ਹੋਵੇ। ਨੰਬਰ ਅਠਾਰਾਂ, ਮਰਦ ਵੱਡੀ ਉਮਰ ਦੀਆਂ ਇਸਤਰੀਆਂ ਨੂੰ ਪਸੰਦ ਕਰਦੇ ਹਨ ਅਤੇ ਇਸਤਰੀਆਂ ਕੁਆਰੇ ਮੁੰਡਿਆਂ ਨੂੰ ਪਸੰਦ ਕਰਦੀਆਂ ਹਨ।
ਨੰਬਰ ਉੱਨੀ, ਇੱਕ ਇਸਤਰੀ ਦੇ ਹਮਦਰਦ ਸਿਰਫ ਚਾਰ ਹੀ ਬੰਦੇ ਹਨ: ਪਿਓ, ਭਰਾ, ਪਤੀ ਅਤੇ ਪੁੱਤਰ। ਬਾਕੀ ਕਿਸੇ ਦੀ ਵੀ ਹਮਦਰਦੀ ਇੱਕ ਔਰਤ ਲਈ ਖਤਰਨਾਕ ਸਾਬਿਤ ਹੋ ਸਕਦੀ ਹੈ। ਨੰਬਰ ਵੀਹ, ਮਰਦ ਦੇ ਅੱਗੇ ਇਸਤਰੀ ਇਸ ਲਈ ਕੱਪੜੇ ਲਾਹੁੰਦੀ ਹੈ ਤਾਂ ਕਿ ਮਰਦ ਕਿਤੇ ਹੋਰ ਮੂੰਹ ਨਾ ਮਾਰੇ। ਨੰਬਰ ਇੱਕੀ, ਜਦੋਂ ਕਿਸੇ ਘਰ ਦਾ ਮਰਦ ਵਿਗੜ ਜਾਂਦਾ ਹੈ ਤਾਂ ਉਸ ਘਰ ਨੂੰ ਬਰਬਾਦ ਹੋਣ ਤੋਂ ਔਰਤ ਬਚਾ ਸਕਦੀ ਹੈ, ਪਰ ਜਦੋਂ ਕਿਸੇ ਘਰ ਦੀ ਔਰਤ ਵਿਗੜ ਜਾਂਦੀ ਹੈ ਤਾਂ ਉਸ ਘਰ ਨੂੰ ਬਰਬਾਦ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਨੰਬਰ ਬਾਈ, ਔਰਤ ਤਾਂ ਮਰਦ ਦੀਆਂ ਗਾਲਾਂ ਸੁਣ ਕੇ ਵੀ ਕਹਿੰਦੀ ਹੈ ਕੋਈ ਗੱਲ ਨਹੀਂ, ਪਰ ਮਰਦ ਔਰਤ ਦੀ ਉੱਚੀ ਆਵਾਜ਼ ਵੀ ਬਰਦਾਸ਼ਤ ਨਹੀਂ ਕਰ ਸਕਦਾ। ਨੰਬਰ ਤੇਈ, ਮਰਦ ਦੀ ਭਾਰੀ ਜੇਬ ਅਤੇ ਇੱਕ ਔਰਤ ਦੀ ਭਾਰੀ ਛਾਤੀ ਦੀ ਦੁਨੀਆ ਵਿੱਚ ਬਹੁਤ ਕਦਰ ਕੀਤੀ ਜਾਂਦੀ ਹੈ। ਨੰਬਰ ਚੌਵੀ, ਸਰੀਰਕ ਜ਼ਰੂਰਤ ਪੂਰੀ ਹੋਣ ਤੋਂ ਬਾਅਦ ਮਰਦ ਦਾ ਮੂੰਹ ਦੂਸਰੇ ਪਾਸੇ ਕਰਕੇ ਸੋ ਜਾਣਾ ਇੱਕ ਇਸਤਰੀ ਲਈ ਮਰ ਜਾਣ ਦੇ ਬਰਾਬਰ ਹੁੰਦਾ ਹੈ। ਉਸ ਤੋਂ ਬਾਅਦ ਇਸਤਰੀ ਖੁਦ ਨੂੰ ਠੱਗਿਆ ਹੋਇਆ ਮਹਿਸੂਸ ਕਰਦੀ ਹੈ। ਨੰਬਰ ਪੱਚੀ, ਜੋ ਔਰਤਾਂ ਪੈਂਤੀ ਸਾਲ ਦੀ ਉਮਰ ਪਾਰ ਕਰ ਜਾਂਦੀਆਂ ਹਨ ਤਾਂ ਉਹਨਾਂ ਨੂੰ ਅਨੁਭਵੀ ਮਰਦਾਂ ਨਾਲੋਂ ਜਵਾਨ ਮੁੰਡੇ ਜ਼ਿਆਦਾ ਪਸੰਦ ਆਉਂਦੇ ਹਨ। ਦੋਸਤੋ, ਤੁਹਾਨੂੰ ਇਹ ਸੱਚੀਆਂ ਗੱਲਾਂ ਕਿੱਦਾਂ ਦੀਆਂ ਲੱਗੀਆਂ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ।